ਅੱਜ ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਕੋਈ ਪੰਦਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ ਸ਼ਕਰੀ। ਸਰਹਾਲੀ ਦੇ ਬਿਲਕੁਲ ਨਜ਼ਦੀਕ ਜੱਲੇਵਾਲ, ਦਰਗਾਹਪੁਰ, ਠੱਠੀਆਂ ਮਹੰਤਾਂ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਪਿੰਡ ਸ਼ਕਰੀ ਦੇ। ਤੇ ਸੰਧੂ ਡੇਅਰੀ ਫਾਰਮ ਵੀਰ ਸਰਮੁਖ ਸਿੰਘ ਉਹਨਾਂ ਦੇ ਕੋਲ ਆਏ ਆ, ਵੀਰ ਕੋਮਲ ਸਿੰਘ ਉਹਨਾਂ ਦੇ ਘਰ। ਸੋ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਪਾਈਆਂ ਨੇ ਤੇ ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ, ਤੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਵੀਰ ਹੋਣੀ ਲੈ ਕੇ ਆਉਂਦੇ ਆ। ਸੋ ਪਹਿਲਾਂ ਵੀ ਮਾਲ ਆਪਾਂ ਤੁਹਾਨੂੰ ਦਿਖਾਇਆ, ਬੜੇ ਸਸਤੇ ਸਸਤੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਹੁੰਦੇ ਆ। ਸੋ ਥੋੜੇ ਪੈਸੇ ਕਿਸੇ ਫਾਰਮਰ ਭਰਾ ਨੇ ਖਰਚ ਕਰਨੇ ਆ, ਠੀਕ ਆ ਜੀ। ਤੇ ਨਾਰਮਲੀ ਕਈ ਵਾਰਾਂ ਚਾਹ ਪਾਣੀ ਦੇ ਗੁਜ਼ਾਰੇ ਵਾਸਤੇ ਵੀ ਪਸ਼ੂ ਆਉਂਦੇ ਆ ਥੋੜੇ ਘੱਟ ਜਾਇਜ਼ ਰੇਟਾਂ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋ ਗੱਭਣ ਇੱਕ ਸੂਈ ਆ। ਸੋ ਬਾਕੀ ਤਰੀਕ ਤੁਸੀਂ ਨੋਟ ਕਰ ਲਓ, ਬਾਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਅੱਠ ਨੌ ਕੁ ਵਜੇ ਦਾ। ਸੋ ਕੋਈ ਵੀ ਭਰਾ ਫਾਰਮਰ ਆਪਣੀ ਵੀਡੀਓ ਵੇਖ ਕੇ ਇੱਥੇ ਆ ਰਿਹਾ ਤੇ ਆਪਣੀ ਬੇਸ਼ੱਕ ਸੂਏ ਪਸ਼ੂ ਨੂੰ ਦੋ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਲਓ, ਤਸੱਲੀ ਆਪਣੀ ਤੁਸੀਂ ਕਰਨੀ ਹੁੰਦੀ ਹੈ, ਠੀਕ ਆ ਜੀ, ਜ਼ਰੂਰ ਕਰ ਲਿਆ ਕਰੋ ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਕੋਈ ਲਾਂਭੇ ਦੀ ਗੁੰਜਾਇਸ਼ ਨਾ ਰਹਿ ਜੇ। ਸੋ ਮਾਝੇ ਏਰੀਏ ਦੇ ਵਿੱਚ ਕਿਸੇ ਭਰਾ ਨੇ ਵਿਜ਼ਿਟ ਕਰਨੀ ਹੈ ਤੇ ਕਾਫੀ ਵੀਰਾਂ ਦੇ ਮਨ ਦੇ ਵਿੱਚ ਹੈਗਾ ਵੀ ਥੋੜਾ ਜਿਹਾ ਜਿਵੇਂ ਮਾਹੌਲ ਬਣਿਆ ਪਿਆ, ਠੀਕ ਆ ਜੀ, ਲੜਾਈ ਦਾ ਕੋਈ ਗੱਲਬਾਤ ਨਹੀਂ ਹੈਗੀ, ਠੀਕ ਆ ਜੀ। ਜਦੋਂ ਸਰਗਰਮ ਸੀ ਜਾਂ ਗਰਮ ਸੀਗਾ ਮਾਹੌਲ ਉਦੋਂ ਵੀ ਕੋਈ ਗੱਲਬਾਤ ਨਹੀਂ ਸੀ, ਆਵਾਜਾਈ ਵਧੀਆ ਚੱਲਦੀ ਆ। ਸੋ ਕਿਸੇ ਭਰਾ ਫਾਰਮਰ ਵੀਰ ਨੇ ਪਸ਼ੂ ਖਰੀਦਣਾ ਹੁੰਦਾ ਤੇ ਅਗਲੇ ਨੂੰ ਹੁੰਦਾ ਵੀ ਸ਼ਾਇਦ ਇੱਧਰਲੇ ਪਾਸੇ ਆਉਣਾ ਮਾਝੇ ਨੂੰ ਤੇ ਕਿਸੇ ਰਕਮ ਦੀ ਕੋਈ ਟਰਾਂਸਪੋਰਟ ਦੀ ਜਾਂ ਆਵਾਜਾਈ ਦੀ ਪ੍ਰੋਬਲਮ ਨਾ ਹੋਵੇ, ਆ ਸਕਦੇ ਹੋ ਤੁਸੀਂ, ਠੀਕ ਆ ਜੀ। ਦਿਨ ਦਿਹਾੜੇ ਰਾਤ ਦਿਨ ਬਿਲਕੁਲ ਜਿਹੜੀ ਆਵਾਜਾਈ ਆ ਵਧੀਆ ਚੱਲਦੀ ਆ, ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਆਈ ਗਈ। ਤੇ ਮੇਰਾ ਭਰਾ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਆ ਜੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿੰਨੇ Rajsandhu Farming ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬੜੇ ਵਧੀਆ ਸਰਮੁਖ ਸਿੰਘ, ਠੀਕ ਠਾਕ ਵੀਰੇ?
ਮੇਰੀ ਕਿਰਪਾ ਹੈ ਗੁਰੂ ਰਾਮਦਾਸ ਦੀ।
ਠੀਕ ਆ।
ਹਾਂਜੀ।
ਤੇ ਬਾਕੀ ਸਰਮੁਖ ਸਿੰਘ ਅੱਜ ਵਹਿੜਾ ਆਪਣੇ ਕੋਲ ਟੋਟਲ ਤਿੰਨ ਨੇ ਵੀਰੇ।
ਹਾਂਜੀ ਸੰਧੂ ਸਾਹਿਬ, ਆਪਣੇ ਕੋਲ ਤਿੰਨ ਵਹਿੜਾਂ ਨੇ, ਦੋ ਜਿਨ੍ਹਾਂ ਵਿੱਚੋਂ ਗੱਭਣਾਂ ਨੇ, ਇੱਕ ਸੂਈ ਸਵਾਈ ਆ।
ਹਾਂਜੀ, ਠੀਕ ਆ।
ਤੇ ਇੱਕ ਆਪਾਂ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਵੀ ਆਪਣੇ ਕੋਈ ਇੱਧਰ ਕੋਈ ਗੱਲਬਾਤ ਨਹੀਂ ਹੈਗੀ।
ਹਾਂ ਆ
ਕਈਆਂ ਭੈਣ ਭਰਾਵਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਵਾ, ਆਪਣੇ ਤਕਰੀਬਨ ਰਿਸ਼ਤੇਦਾਰ ਬਾਰਡਰਾਂ ਦੇ ਉੱਪਰ ਆ।
ਹਾਂ ਵੀ ਸਰਹੱਦੀ ਏਰੀਆ ਲੱਗਦਾ ਆਪਣਾ, ਬਾਰਡਰ ਨਾਲ ਲੱਗਦਾ,
ਹਾਂਜੀ, ਸਰਹੱਦੀ ਏਰੀਆ ਆਪਣੇ ਰਿਸ਼ਤੇਦਾਰ ਬਿਲਕੁਲ ਬਾਰਡਰ ਦੇ ਉੱਪਰ ਆ।
ਅੱਖਾਂ ਲੜੇ ਆ।
ਹਾਂਜੀ, ਉਹਨਾਂ ਨਾਲ ਆਪਣਾ ਕਨੈਕਟ ਰੋਜ਼ ਹੁੰਦਾ ਵਾ। ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਆਪਣਾ ਕੰਮ ਕਾਰ ਕਰਦੇ ਆ।
ਹਾਂ
ਕਈਆਂ ਭੈਣ ਭਰਾਵਾਂ ਦੇ ਮਨ 'ਚ ਇਹ ਆ ਵੀ ਇੱਧਰ ਪਾਣੇ ਬਾਰਡਰਾਂ 'ਤੇ ਕੀ ਪ੍ਰੋਬਲਮ, ਕੋਈ ਗੱਲਬਾਤ ਨਹੀਂ।
ਬਸ,
ਮੇਰੇ ਭੈਣ ਭਰਾ ਬੇਨਤੀ ਹੈ, ਕੋਈ ਨਹੀਂ, ਆਪੋ ਆਪਣਾ ਕੰਮ ਕਾਰ ਸਾਰੇ ਭੈਣ ਭਰਾ ਕਰਨ ਡਏ ਆ।
ਹਾਂ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਵੀ ਹਰੇਕ ਤਰ੍ਹਾਂ ਦਾ ਬੰਦਾ ਕਿੱਤਾ ਪੈਲੀਆਂ ਵਾਹੁਣ ਡਏ ਆ, ਬਿਜਾਈਆਂ ਹੋਣ ਡਈਆਂ ਨੇ, ਪੱਠਾ ਡੱਕਾ ਬੀਜਣ ਡਏ ਆ, ਹਨਾ, ਕੋਈ ਪਰਵਾਹ ਨਹੀਂ।
ਸਭ ਕੁਝ ਸੰਧੂ ਸਾਹਿਬ ਆਮ ਨਾਰਮਲ ਕੰਮ ਜਿੱਦਾਂ ਆਪਾਂ ਪਹਿਲਾਂ ਕਰਦੇ ਹੁੰਦਾ ਹੀ ਕੰਮ ਚੱਲਣ ਡਿਆ ਕੰਮ ਕਾਰ ਸਾਰੇ।
ਬਸ ਬਸ ਬਸ। ਤੇ ਚਲੋ ਬਾਕੀ ਠੰਡ ਢੋਲਾ ਹੋ ਗਿਆ, ਬਹੁਤ ਵਧੀਆ ਹਨਾ।
ਹਾਂਜੀ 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 ਹਾਂਜੀ, ਚਲੋ ਜੀ, ਇਹ ਲੜਾਈ ਦਾ ਨਾਂ ਹੀ ਮਾੜਾ ਹੁੰਦਾ ਜੀ, ਤੁਸੀਂ ਆਪ ਸਿਆਣੇ ਜੀ।
ਤੇ ਆਹਾ ਸਹੀ ਹੈ ਜੀ, ਸਹੀ ਹੈ।
ਹਾਂਜੀ,
ਲੈ ਵੀ ਸਰਮੁਖ ਭਾਈ, ਅੱਜ ਤਿੰਨ ਵਹਿੜਾਂ ਆਪਣੇ ਕੋਲ, ਇੱਕ ਸੂਈ ਹੈ, ਦੋ ਗੱਬਣ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਸੂਈ ਸਵਾਈ ਆ ਤੇ ਦੋ ਗੱਭਣਾ ਮੈਡਮ।
ਤਾਂ ਰੇਟ ਫਿਰ ਉਹੀ ਛੋਟੇ ਛੋਟੇ ਜੇ।
ਰੇਟ ਆਪਣੇ ਅੱਗੇ ਵੀ ਛੋਟੇ ਹੁੰਦੇ, ਹੁਣ ਵੀ ਛੋਟੇ ਹੀ ਆ।
ਜੈ ਜੈ ਜੀ।
ਹਾਂਜੀ ਹਾਂਜੀ
ਲੈ ਵੀ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੋਂ, ਆਪਾਂ ਗੱਬਣ ਵਹਿੜਾਂ ਦਿਖਾ ਦਈਏ। ਸਰਮੁਖ, ਇਧਰੋਂ ਸਟਾਰਟ ਹੋ ਜਾ ਵੀਰ।
ਸੰਧੂ ਸਾਹਿਬ, ਇਹ ਜਰਸੀ ਦਾ ਕਰਾਓ ਜੇ।
ਠੀਕ ਹੈ ਵੀਰੇ।
ਹਾਂਜੀ, ਕੱਦ ਵੀ ਵੈਸੇ ਜਰਸੀ ਦਾ ਜਿੱਡਾ ਹੀ ਆ, ਵਹਿੜਾ ਤਿੰਨਾਂ ਦਾ ਕੱਦ ਇੱਕੋ ਜਿਹਾ ਹੀ ਆ।
ਹਾਂਜੀ, ਠੀਕ ਆ, ਠੀਕ ਆ, ਹਾਂ
ਬਾਕੀ ਠੰਡੀ ਸੀਲ ਆ, ਉਹ ਜਿਹੀਆਂ ਡਰਦੀ ਡੁਰਦੀ ਆ, ਤਿਆਰੀ ਤੇ ਹੀ ਆ ਬਿਲਕੁਲ, ਅੱਜ ਸੂਬੇ ਕੱਲ ਨੂੰ ਸੂਬੇ।
ਠੀਕ ਆ।
ਠੰਡੀ ਸੀਲ ਐ ਬਣੀ ਹੈ, ਜਿੰਨੀ ਥੱਲਿਓਂ ਬਣੀ ਜੇ ਉੱਤੋਂ ਦੀ ਫਿਰ ਤੇ ਗੱਲਾਂ ਹੀ ਗਾਣੀਆਂ ਹੈਗੀਆਂ।
ਇਹ ਸੂਆ ਕਿੰਨਵਾਂ ਸੂੰਦੀ ਏ?
ਸੰਧੂ ਸਾਹਿਬ, ਘਰ ਵਾਲਿਆਂ ਦੱਸਣ ਮੁਤਾਬਕ ਦੂਜਾ, ਕੋਈ ਭੈਣ ਭਰਾ ਤੀਜਾ ਮੰਨ ਲਏ ਤਾਂ ਵੀ ਕੋਈ ਗੱਲ ਨਹੀਂ ਆ, ਸਿਰਫ ਥੋੜੀ ਉੱਤੋਂ ਲਿੱਸੀ ਫਿੱਕੀ ਕਰਕੇ ਆ।
ਠੀਕ ਆ। ਆ
ਹਾਂਜੀ ਹਾਂਜੀ ਬਾਕੀ ਤੁਸੀਂ ਥੱਲਿਓਂ ਵੇਖੋ ਕੀ ਬਣਿਆ ਹੈ।
ਲਓ ਵੀ, ਇੱਕ ਦੋਸਤੋ ਹਾਈਟ ਜਿਹੜੀ ਇਹਦੀ ਜਰਸੀ ਬਰੀਡ ਦੀਆਂ ਵਹਿੜਾਂ ਆਪਾਂ ਵੇਖਦੇ ਹਾਂ, ਓਡੀ ਹਾਈਟ ਆ।
ਹਾਂਜੀ, ਮੂੰਹ ਮਾਂ ਜਰਸੀ ਵਾਲਾ ਹੀ ਆ ਤਕਰੀਬਨ।
ਆਪ ਜਰਸੀ ਦੇ ਵਿੱਚ ਕ੍ਰੋਸ ਹੀ ਮੰਨ ਲਿਆ ਜੇ, ਠੀਕ ਆ ਜੀ। ਵਜਨ weight ਬਹੁਤ ਆ, ਠੀਕ ਆ ਜੀ। ਵਜਨ weight ਤੁਸੀਂ ਇੱਕ ਵਾਰੀ ਵੇਖ ਕੇ ਜੱਜਮੈਂਟ ਕਰ ਹੀ ਜਾਣੀ ਆ। ਹਾਈਟ ਮੀਡੀਅਮ ਆ, ਵਜਨ weight ਸੋਹਣਾ ਤੇ ਬਾਕੀ ਥੱਲਿਓਂ ਚੱਡੇ ਲੇਵੇ ਦੀ ਸਾਫ ਸੁਥਰੀ ਆ। ਹੈ ਤਿਆਰੀ ਤੇ ਆ, ਲੈ ਜਾਓ ਦੋ ਚਾਰ ਦਿਨ।
ਸੰਧੂ ਸਾਹਿਬ, ਲੈ ਜੂ ਇੱਕ ਦੋ ਦਿਨ ਲੈ ਜੂਗੀ, ਬਾਕੀ ਤਿਆਰੀ ਤੇ ਹੀ ਆ।
ਠੀਕ ਆ ਬਈ।
ਹਾਂਜੀ ਹਾਂਜੀ ਬਾਕੀ ਠੰਡੀ ਠੰਡੀ ਆ ਵੈਸੇ ਹੁਣ,
ਲਓ ਜੀ, ਆਲਮੋਸਟ ਦੋਸਤੋ ਤਿਆਰੀ ਕੰਪਲੀਟ ਆ। ਬਾਕੀ ਲੇਵੇ ਦੀ ਸਾਫ ਸੁਥਰੀ ਆ, ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ।
ਬਾਕੀ ਠੰਡੀ ਠੰਡੀ ਆ ਵੇਖੋ,
ਆਹ ਦੇਖੋ ਜੀ, ਸੋ ਧੀਰੀ ਆ, ਉਧਰਾਂ ਦਾ ਕੋਈ ਗੱਲਬਾਤ ਨਹੀਂ ਗੀ, ਠੀਕ ਆ। ਸੋ ਸੀਲ ਸਾਊ ਆ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਰੰਗ ਵੀ ਤਾਂ ਬਿਲਕੁਲ ਬਲੈਕ ਤੇ ਕਾਫੀ ਕਲਰ ਜਿਹਾ ਰੰਗ ਆ, ਠੀਕ ਆ ਜੀ। ਸੋ ਚੱਡੇ ਦੀ ਸਾਫ ਸੁਥਰੀ ਆ। ਬਾਕੀ ਦੁੱਧ ਜਿੰਨੇ ਕ ਰੇਟ ਦੀ ਦੋਸਤੋ ਅੱਜ ਤੁਹਾਨੂੰ ਮਿਲ ਜਾਣੀ ਆ, ਉਸ ਅਕੋਰਡਿੰਗ ਦੁੱਧ ਵੀ ਕਰਮ ਵਾਲੀ ਨੇ ਚੰਗਾ ਚਵਾ ਜਾਣਾ। ਬਿਲਕੁਲ ਚੌਰਸ ਲੇਵਾ, ਅੱਗੋਂ ਵੀ ਤੁਸੀਂ ਵੇਖੋਗੇ, ਬੈਕ ਸਾਈਡ ਵੀ ਵੇਖੋਗੇ, ਬਿਲਕੁਲ ਪੱਟਾਂ ਦੇ ਵਿਚਕਾਰ ਜਿਹੜੀ ਫਿਕਸ ਲੇਵਾ ਕਰਮ ਵਾਲੀ ਨੂੰ ਲੱਗਾ।
ਐ ਥੱਬੇ ਪਾਈ ਫੜੀ ਹੁਣ ਤੇ ਕਰਮ ਵਾਲੀ।
ਹਾਂ, ਇੱਕ ਦੋ ਦਿਨਾਂ ਦੇ ਵਿੱਚ ਸੂੰਦਿਆਂ ਸਵਾਉਂਦਿਆਂ ਨੇ ਕਰਮ ਵਾਲੀ ਨੇ ਬਣ ਵੀ ਹੋਰ ਜਾਣਾ ਹਨਾ।
ਹਾਂਜੀ ਸੰਧੂ ਸਾਹਿਬ, ਤੁਰੀ ਆਉਂਦੀ ਹੁੰਦੀ ਤੁਹਾਨੂੰ ਪਤਾ ਕਰਮ ਵਾਲੀ, ਜਦੋਂ ਇੱਥੇ ਆਏ ਹੋਣ ਤਾਂ ਮੁੜ ਕੇ ਸੂੰਦਿਆਂ ਤੱਕ ਇਹਨੇ ਐ ਮੁੜ ਕੇ ਖਲੋਤਾ ਨੀ ਜਾਣਾ ਤੇ ਵੇਖੋ ਕੀ ਬਣਿਆ ਹੈ।
ਹਾਂ ਹਾਂ, ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ ਥੋੜਾ ਨਜ਼ਦੀਕ ਤੋਂ। ਸੋ ਬਾਕੀ ਲੇਵੇ ਲੂਵੇ ਦੀ ਪੂਰੀ ਸਾਫ ਸੁਥਰੀ ਹੈ ਕਰਮ ਵਾਲੀ, ਮੁੱਠੀ ਥਣ ਆ, ਠੀਕ ਆ। ਤੇ ਫੇਸ ਕੁਆਲਿਟੀ ਇੱਧਰ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ ਇੱਕ ਵਾਰੀ ਫੇਰ। ਸੋ ਜਰਸੀ ਦੇ ਵਿੱਚ ਕ੍ਰਾਸ ਬਰੀਡ ਆ ਗਈ ਹੈ, ਠੀਕ ਆ। ਤੇ ਇਹ ਸਰਮੁਖ ਕੀ ਡਿਮਾਂਡ ਰਹੂਗੀ, ਦੇਣੀ ਕਿੰਨੇ ਦੀ ਆ?
ਹਾਂਜੀ, ਦੇ ਦੀ ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ।
ਕਿੰਨੇ ਦੀ? ਅੜਤਾਲੀ ਦੀ ਨਹੀਂ, ਜਾਇਜ਼ ਕਰਕੇ ਦਈਏ।
ਹਾਂਜੀ, ਪੂਰੇ ਪੰਤਾਲੀ ਜਾਂਦੀ ਹੈ ਤੇ
ਮੈਂ ਨਾ ਹੋਰ ਆਉਂਦੀ ਆ ਥੱਲੇ।
ਚਲੋ ਫਿਰ ਹੋਰ ਆਉਂਦੇ ਫਿਰ ਛੱਡ ਦਈਏ, ਫਿਰ ਚਾਰ ਪੂਰੇ ਇਕਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਇਹਦੇ ਵਿੱਚ ਹੁਣ ਸੌ ਰੁਪਇਆ ਭੈਣ ਭਰਾ ਨਾਲ ਮਾਨਤਾ ਛੋਟ ਛੱਪਾ ਹੀ ਹੋਣਾ ਜੇ। ਬਾਕੀ ਵੇਖ ਲਓ ਦੁੱਧ ਘਰਾਂ ਦੇ ਦੱਸਣ ਮੁਤਾਬਕ ਸਤਾਰਾਂ ਅਠਾਰਾਂ ਲੀਟਰ ਚੋਂਦੀ ਰਹੀ ਏ, ਤੇ ਬਾਕੀ ਜੇ ਇਹ ਬਹਾਨੇ ਲੋ ਵੇਖੀ ਤੇ ਚਾਹੀਦਾ ਵੀ ਨਾ, ਚਾਹੀਦਾ ਕਿ ਨਹੀਂ ਚਾਹੀਦਾ ਤੁਸੀਂ ਆਪ ਸਿਆਣੇ ਜੇ।
ਠੀਕ ਆ, ਠੀਕ ਆ, ਠੀਕ ਆ। ਆ ਚਾਹੀਦਾ, ਬਿਲਕੁਲ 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 ਆ ਲਾਉਣਾ ਚਾਹੀਦਾ ਟਾਪ ਕਰਮ ਵਾਲੀ ਨੂੰ ਪੰਦਰਾਂ ਪੰਦਰਾਂ ਲੀਟਰ ਤੋਂ ਚਲੋ ਬਾਹਰ ਵੀ ਚੱਲਣਾ ਚਾਹੀਦਾ।
ਹਾਂਜੀ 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 ਹਾਂਜੀ
ਚਲੋ ਬਾਕੀ ਪਸ਼ੂ ਆ, ਭਰਿਆ ਭਾਂਡਾ, ਆਪਾਂ ਪਿਛਲੀ ਚਵਾਈ ਨਹੀਂ ਵੇਖੀ ਕਰਮ ਵਾਲੀ ਦੀ ਕਿੰਨੇ ਕੁ ਤੱਕ ਚਵਾਉਂਦੀ ਹੈ, ਪਰ ਚਵਾ ਜਾਊਗੀ ਦੁੱਧ।
ਹਾਂਜੀ ਹਾਂਜੀ ਚਵਾਊਗੀ, ਬਾਕੀ ਸਾਂਭ ਸੰਭਾਲ ਕਰਨ ਵਾਲੀ ਕੋਈ ਚੰਗਾ ਵੀ ਮੈਂ ਲੈ ਤੇ ਸਾਂਭ ਸੰਭਾਲ ਤੇ ਵਿੱਚ ਚਵਾਊਗੀ ਇਹਨਾਂ।
ਆਹ ਰੂਪ ਜਿਹੋ ਜਿਹਾ ਲੱਗਣ ਡਿਆ ਇਸ ਵੈੜ ਦਾ। ਹਾਂ ਠੀਕ ਆ ਜੀ। ਸੋ ਸਾਫ ਸੁਥਰੀ ਹੈ ਦੋਸਤੋ ਜਿੰਨੀ ਵੀ ਆ, ਇਕਤਾਲੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਪੰਤਾਲੀ, ਅੜਤਾਲੀ, ਪੰਜਾਹ ਡਿਮਾਂਡ ਕੁਛ ਵੀ ਆ, ਇਹ ਇਕਤਾਲੀ ਹਜ਼ਾਰ ਦੀ ਮਿਲ ਜੂਗੀ, ਇਕਤਾਲੀ ਹਜ਼ਾਰ ਦੀ, ਠੀਕ ਆ ਜੀ। ਸੋ ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਸਕਦੇ ਹੋ ਤੁਸੀਂ ਕਿ ਤੀਜਾ ਕਸੂਗੀ ਇਹ। ਇੱਕ ਅੱਗੇ ਆਪਾਂ ਤੁਹਾਨੂੰ ਇੱਕ ਹੋਰ ਵੱਛੀ ਦਿਖਾ ਦਿੰਦੇ ਆ, ਇਹ ਵੀ ਵੈੜ ਤਕਰੀਬਨ ਗੱਭਣ ਹੀ ਆ, ਤਿਆਰੀ ਤੇ ਹੀ ਆ। ਇਹ ਸਰਮੁਖ ਕਿੰਨਵਾਂ ਸੂਆ ਫਿਰ?
ਸੰਧੂ ਸਾਹਿਬ, ਇਹ ਦੂਜਾ ਸੂਆ ਵੀ ਜਰਸੀ ਕ੍ਰਾਸ ਹੀ ਜੇ, ਇੱਧਰ ਬਣਿਆ ਢਿੱਲਾ ਢੁੱਲਾ ਇਹ ਕਰਮ ਵਾਲੀ ਜੇ, ਦਿਨ ਲੈ ਜੂ ਅਜੇ ਅੱਠ ਸੌ ਸੱਤ, ਹਫਤਾ ਲੈ ਜੂ ਅਜੇ ਖੁੱਲਾ ਹੀ ਡੁੱਲਾ।
ਠੀਕ ਆ ਬਾਈ। ਲਓ ਜੀ, ਕ੍ਰੋਸ ਬਰੀਡ ਦੇ ਵਿੱਚ ਆ। ਬਾਕੀ ਥਣ ਵੇਖੋ, ਹੂੰ
ਬਾਕੀ ਠੰਡੀ ਠੰਡੀ ਐ ਮੁੱਠੀ ਥਾਣੇ ਜਿੱਦਾਂ ਮਰਜੀ।
ਥਣ ਵੀ ਪੂਰਾ ਮੁੱਠੀ ਹੈ ਨਾ। ਲਓ ਜੀ, ਕਰੋ ਚੈੱਕ।
ਸੋ ਹਫਤਾ ਇੱਕ ਪੂਰਾ ਛੇ ਸੱਤ ਕੁ ਦਿਨ ਇਹਦੇ ਮੰਨ ਕੇ ਤੁਸੀਂ ਸੌਦਾ ਕਰਿਓ, ਹਫਤਾ ਕੇ ਕੱਢਦੀ ਆ ਜੇ, ਠੀਕ ਆ ਜੀ। ਸੋ ਵੈੜ ਦੂਜਾ ਕਸੂਆ ਇਹ ਸੂਗੀ। ਬਾਕੀ ਬਰਾਊਨ ਰੰਗ ਕਲਰ ਦੇ ਵਿੱਚ ਆਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਮੂੰਹ ਮੱਥੇ ਤੋਂ ਤੁਸੀਂ ਦੇਖ ਲਓ। ਆਹ ਵੇਖੋ।
ਇਹ ਵੀ ਠੰਡੀ ਠੰਡੀ ਪੂਰੀ ਆ,
ਹਾਂ
ਜਿੱਦਾਂ ਮਰਜ਼ੀ ਇਸ ਲਈ ਬਹਿ ਕੇ, ਜਿੱਦਾਂ ਮਰਜ਼ੀ ਖੱਬਿਓਂ ਸੱਜਿਓਂ, ਇਹ ਨਹੀਂ ਵੀ ਇੱਕੇ ਪਾਸੇ, ਜਿੱਧਰੋਂ ਮਰਜ਼ੀ ਘੁੰਮ ਕੇ।
ਹੂੰ ਹੂੰ ਹੂੰ
ਇਹਦੋਂ ਬਾਕੀ ਨਾਲ ਤੇ ਰੱਸਾ ਸੁੱਟ ਤੇ ਬਾਕੀ ਢਿੱਲਾਂ ਢੁੱਲਾਂ ਵਾਧੂ ਇਹ ਚ ਕਰਮ ਵਾਲੀ ਚ,
ਹਾਂ, ਢਿੱਲ ਕਾਫੀ ਆ ਲੇਵੇ ਦੇ ਵਿੱਚ। ਬਾਕੀ ਚਾਰੇ ਥਣ ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਬਹਿਣੀ ਵਾਲੀ ਸਾਈਡ ਤੋਂ, ਠੀਕ ਆ। ਆਹ ਦੇਖੋ, ਠੀਕ ਆ ਜੀ। ਸੋ ਇਹ ਸਟਰਕਚਰ ਆ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਇਹ ਵਹਿੜ ਆ ਜਾਂਦੀ ਆ, ਦੂਜਾ ਸੂਆ। ਸੋ ਹਫਤੇ ਕੁ ਦੀ ਇਹ ਨਰਮਾ, ਠੀਕ ਆ ਜੀ। ਹਫਤੇ ਦੇ ਵਿੱਚ ਕਾਫੀ ਬਣ ਜੂਗੀ ਥੱਲਿਓਂ। ਸੋ ਲੜ ਲੁੜ ਹੈਗੇ ਆ, ਠੀਕ ਆ ਜੀ। ਸੋ ਜਿੰਨਾ ਕੁ ਇਸ ਐਨੀਮਲ ਨੂੰ, ਇਸ ਪਸ਼ੂ ਨੂੰ ਬੰਨਣਾ ਚਾਹੀਦਾ, ਉਨੇ ਕੁ ਬਣ ਕੇ ਕਰਮ ਵਾਲੀ ਸੂਗੀ। ਤੇ ਬਾਕੀ ਤੁਹਾਡੇ ਸਾਹਮਣੇ ਆ ਪੂਰਾ ਸਟਰਕਚਰ ਤੁਸੀਂ ਦੇਖ ਲਿਆ। ਰੇਟ ਬੜੇ ਜਾਇਜ਼ ਦੀ ਆ।
ਬਾਕੀ ਠੰਡੀ ਸੀਲ ਉਹੋ ਜਿਹੀ ਜਿੱਦਾਂ ਮਰਜ਼ੀ ਸੰਧੂ ਸਾਹਿਬ, ਢਿੱਲਾ ਢੁੱਲਾ ਵਾਧੂ ਕਰਮ ਵਾਲੀ ਚ, ਐ ਥਣ ਪੂਰਾ ਮੁੱਠੀ ਚ ਐ ਜਿੱਦਾਂ ਮਰਜ਼ੀ।
ਹਾਂ ਠੀਕ ਆ, ਹਾਂ ਠੀਕ। ਇਹ ਸਰਮੁਖ ਬਾਈ ਇੱਕ ਚਲੋ ਆਪਾਂ ਜ਼ਿਕਰ ਕਰ ਦਿੰਦੇ ਆ। ਚਲੋ ਆਪਾਂ ਦੋ ਤਿੰਨ ਕੁ ਦਿਨ ਪਹਿਲਾਂ ਪਾਈ ਸੀਗੀ, ਤੁਸੀਂ ਦੱਸਿਆ ਸੀ ਵੀ ਇਹਦੀ ਸਾਈ ਬਿਆਨਾ ਹੋ ਗਿਆ ਸੀ ਤੇ ਮੈਨੂੰ ਲੱਗਦਾ ਥੋੜਾ ਮਾਹੌਲ ਗਰਮ ਹੋਣ ਕਰਕੇ ਪੈਸੇ ਬੈਂਕਾਂ ਬੂੰਕਾਂ ਦੇ ਵਿੱਚੋਂ ਪ੍ਰੋਬਲਮ ਆਈ ਉਹਨਾਂ ਵੀਰਾਂ ਨੂੰ, ਹਨਾ?
ਹਾਂਜੀ ਸੰਧੂ ਸਾਹਿਬ, ਇਹੀ ਪ੍ਰੋਬਲਮ ਆ ਗਈ ਆ ਕਿ ਵੀਰ ਨੇ ਆਪਾਂ ਨੂੰ ਸਾਈ ਬਾਈ ਪੰਜ ਸੌ ਰੁਪਈਆ, ਉਹਦੇ ਨਾਲ ਮੁੜ ਕੇ ਆਉਣ ਤੋਂ ਮੈਂ ਕਨੈਕਟ ਕੀਤਾ, ਦੋ ਦਿਨ ਜੋ ਵੇਟ ਕੀਤੀ ਤੇ ਉਹਨੇ ਵੀਰ ਨੇ ਕਿਹਾ ਵੀ ਮੈਨੂੰ ਨਾ ਪੈਸਿਆਂ ਦੀ ਪ੍ਰੋਬਲਮ ਆ ਗਈ ਆ ਜਿਹੜੀ ਬੈਂਕ ਦੇ ਵਿੱਚੋਂ ਦੇਣ ਲੈਣ ਦੀ, ਉਹਦਾ ਕਰਕੇ ਵੀਰ ਨੇ ਉਹ ਆਪਣੇ ਕੋਲ ਵਹਿੜ ਨਹੀਂ ਖੜੀ, ਆਪਾਂ ਪੰਜ ਸੌ ਰੁਪਈਆ ਨੂੰ ਵੀਰ ਨੂੰ ਵਾਪਸ ਕਰਤਾ।
ਹਾਂਜੀ ਹਾਂ ਹਾਂ ਠੀਕ ਆ, ਸਹੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਚਲੋ ਕੋਈ ਨਹੀਂ, ਅੱਜ ਕੋਈ ਕੰਟੈਕਟ ਕਰ ਲੂਗਾ।
ਹਾਂਜੀ ਹਾਂਜੀ ਹਾਂਜੀ
ਥੋੜਾ ਜਿਹਾ ਮਾਹੌਲ ਵੀ ਤੁਹਾਨੂੰ ਆਪ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਦੋ ਚਾਰ ਦਿਨ ਪਹਿਲਾਂ ਥੋੜੀ ਜਿਹੀ ਸਥਿਤੀ ਹੋਰ ਸੀਗੀ, ਹਰੇਕ ਬੰਦਾ ਸੋਚ ਜਾਂਦਾ ਵੀ ਚਲੋ ਜਾਣਾ ਆਉਣਾ ਤੇ ਹਨਾ ਪੈਸੇ ਕੱਢਣੇ ਕਢਾਉਣੇ।
ਹਾਂਜੀ ਹਾਂਜੀ ਗਰਮ ਰਿਹਾ ਕੋਈ ਨਹੀਂ। ਹਾਂਜੀ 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 ਜੀ ਅਗਲੇ ਭੈਣ ਭਰਾ ਨੇ ਸੋਚਿਆ ਤੇ ਆਪਾਂ ਵੀ ਉਹਦਾ ਸੋਚਿਆ, ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ ਗਲਤ ਆ।
ਹਾਂ ਠੀਕ ਆ, ਠੀਕ
ਜੇ ਉਹਨੇ ਪੰਜ ਸੌ ਪਾਈ ਆਪਾਂ ਪੰਜ ਸੌ ਵਾਪਸ ਕੀਤਾ, ਨਹੀਂ ਹੈਗਾ ਕੋਈ ਗੱਲ ਨਹੀਂ ਆਪਣੇ ਕੋਲ।
ਆ, ਚਲੋ ਜੀ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ
ਸੋ ਦੋਸਤੋ ਇਹ ਵੈੜ ਆ, ਠੀਕ ਆ ਜੀ। ਆਪਾਂ ਪਰਸੋਂ ਚੌਥ ਵੀ ਤੁਹਾਨੂੰ ਦਿਖਾਈ ਸੀ ਕਿ ਚਲੋ ਕੋਈ ਜਿਹੜਾ ਕਾਰਨ ਬਣਿਆ ਤੁਹਾਨੂੰ ਆਪਾਂ ਬਿਲਕੁਲ ਜ਼ਿਕਰ ਕਰ ਦਿੱਤਾ ਉਹਦਾ। ਵੈੜ ਚੰਗੀ ਆ। ਬਾਕੀ ਇੱਕ ਵਾਰੀ ਸਰਮੁਖ ਆਪਾਂ ਅਗਲੇ ਬਾਰੇ ਵੀ ਜ਼ਿਕਰਬਾਤ ਕੀਤਾ ਸੀ ਵੀ ਮਾੜਾ ਟੀਕਾ ਲੱਗਾ ਸੀ ਤੇ ਭਰ ਗਿਆ ਸੀ ਟੀਕਾ।
ਉਹ ਸੰਧੂ ਸਾਹਿਬ ਟੀਕਾ ਲੱਗਾ ਕਰਨ ਗੁੰਮੀ ਚ ਭਰੀ ਆ, ਬਾਕੀ ਕੋਈ ਦਰਦ ਦੁਰਦ ਨਹੀਂ ਬਣਾਉਂਦੀ। ਵੇਖੋ ਜੀ ਆਹ ਵੇਖ ਲਓ ਐ ਪੂਰੀ ਪਾਈ।
ਆ ਕੋਈ ਦਰਦ ਵਗੈਰਾ ਨਹੀਂ ਹੈਗਾ, ਠੀਕ ਆ ਜੀ। ਕੋਈ ਟੀਕੇ ਟੂਕੇ ਕਰਕੇ ਥੋੜਾ ਜਿਹਾ ਉੱਪਰੋਂ ਆਪਾਂ ਕਹਿ ਸਕਦੇ ਗੁੰਮੀ ਜੀ ਬਣੀ ਆ।
ਹਾਂਜੀ ਹਾਂਜੀ ਕੇਵਲੇ ਕੋਈ ਟੀਕਾ ਟੂਕਾ ਲੱਗਣ ਕਾਰਨ ਤੇ ਉਹ ਗੁੰਮੀ ਬਣੀ ਆ, ਬਾਕੀ ਕੋਈ ਗੱਲਬਾਤ ਨਹੀਂ ਇਹਨੂੰ।
ਆ ਠੀਕ ਆ। ਸੋ ਬਾਕੀ ਰੇਟ ਬੜਾ ਜਾਇਜ਼ ਰਹੂਗਾ।
ਹਾਂਜੀ
ਤੇ ਇਹ ਸਰਮੁਖ ਦੇਣੀ ਕਿੰਨੇ ਦੀ ਹੈ ਬੱਚੀ?
ਸੰਧੂ ਸਾਹਿਬ ਮੁੱਲ ਕਰਨ ਤੋਂ ਭਾਵੇਂ ਇਹਦਾ ਅਠੱਤੀ ਚਾਲੀ ਜਿੰਨਾ ਮਰਜ਼ੀ ਕਰ ਲਈਏ, ਪੈਂਤੀ ਹਜ਼ਾਰ ਦੀ ਵੈਟ ਦੇ ਦਈਏ।
ਹਾਂਜੀ ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਵੀ ਇਹ ਪੈਂਤੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਅੱਜ। ਪੈਂਤੀ ਹਜ਼ਾਰ ਦੀ ਦੇਣੀ ਨਹੀਂ ਆਪਾਂ, ਆਪਾਂ ਦੇਈਏ ਜਾਇਜ਼।
ਹਾਂਜੀ ਹਾਂਜੀ ਦੇ ਦੇਗੇ ਸੰਧੂ ਸਾਹਿਬ ਚਲੋ ਸਾਂਭੀ ਸੰਭਾਈ ਆ, ਫਿਰ ਦੋ ਹਜ਼ਾਰ ਹੋਰ ਮਾਨਤਾਨ ਕਰ ਦਈਏ, ਦੇ ਦਈਏ ਤੇਤੀ ਹਜ਼ਾਰ ਪੂਰੇ ਦੀ ਫਿਰ।
ਆਹ ਆ ਤੇਤੀ ਦੀ ਯਾਰ ਹੋਰ ਛੱਡ ਦਈਏ, ਦੇ ਦਈਏ ਬੱਤੀ ਬੁੱਤੀ ਦੀ।
ਚਲੋ ਸੰਧੂ ਸਾਹਿਬ ਸਾਂਭੀ ਸੰਭਾਈ ਪੂਰੇ ਬੱਤੀ ਹਜ਼ਾਰ ਦੀ ਵੈੜ ਚ ਆਪਾਂ ਸੌ ਰੁਪਏ ਛੋੜ ਕਰਨੇ ਜੀ ਹੁਣ।
ਠੀਕ ਆ ਬਾਈ।
ਹਾਂਜੀ ਹਾਂਜੀ
ਲਓ ਵੀ ਇਹ ਬੱਤੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ। ਤੇ ਬਾਕੀ ਕਰਮਾਂ ਵਾਲੀ ਗੱਭਣ ਆ, ਟੁੱਕੀ ਆ, ਠੀਕ ਆ ਜੀ। ਘੱਟੋ ਘੱਟ ਇਹਨਾਂ ਤਾਂ ਭਰਾਵਾਂ ਨੂੰ ਪਤਾ ਹੋਊਗਾ ਨਾ ਵੀ ਆਪਣੇ ਘਰੇ ਆ ਕੇ ਪਸ਼ੂ ਸੋਇਆ ਸਵਾਇਆ।
ਹਾਂਜੀ ਹਾਂਜੀ ਦੁੱਧ ਬਾਕੀ ਇਹਨੇ ਬਾਰਾਂ ਤੇਰਾਂ ਚੌਦਾਂ ਦੇਈ ਜਾਣਾ ਸਾਂਭ ਦੇ ਸਿਰ ਤੇ, ਬਾਰਾਂ ਦੇ ਦਸ ਦੇ ਜੇ ਬੜਾ ਹੁੰਦਾ ਦੁੱਧ।
ਤੇ ਬਾਕੀ ਇਧਰੋਂ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਈਏ। ਆਹ ਦੇਖੋ,
ਬਾਕੀ ਗਰਮੀ ਨਾਲ ਸਾਰੀਆਂ ਗਰਮੀਆਂ ਹਿਸਾਬ ਨਾਲ ਨਿਆਰੇ ਬੰਨ ਛੱਡਨੇ ਨੇ।
ਹਾਂਜੀ ਹਾਂਜੀ ਹਾਂ।
ਹਾਂਜੀ
ਸੋ ਦਸ ਕਿਲੋ ਵਾਲੀ ਮੱਝ ਲਈ ਗਏ ਸਰਮੁਖ ਸਿਆਂ, ਕੋਈ ਸਵਾ ਲੱਖ ਕੋਈ ਲੱਖ ਤੋਂ ਉੱਪਰ ਉੱਪਰ ਪੈਂਦੀ ਆ।
ਪੈਂਦੀ ਪੰਜ ਸੰਧੂ ਸਾਹਿਬ,
ਤੇ ਜੇ ਦਸ ਕਿਲੋ ਵੀ ਕਰਮ ਵਾਲੀ ਚਵਾਈ ਗਈ ਤੇ ਹੁਣ ਬੱਤੀ ਤੇਤੀ ਬੱਤੀ ਚੌਂਦਾ ਵੀ ਕੀ ਹੈ ਹਨਾ।
ਇਹਨਾਂ ਸੰਧੂ ਸਾਹਿਬ ਦੋ ਮਹੀਨੇ ਦੁੱਧ ਹੀ ਪੀ ਜਾਈਦਾ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਨਾਲੇ ਇਹਨੇ ਕਰਮ ਵਾਲੀ ਨੇ ਕੋਈ ਲੱਤ ਨਹੀਂ, ਕੋਈ ਛੱਡ ਨਹੀਂ, ਕੋਈ ਭੈਣ ਚੋਵੇ ਬੱਚਾ ਚੋਵੇ, ਹੈ
ਕੋਈ ਗੱਲਬਾਤ ਨਹੀਂ ਤੇ ਬਾਕੀ ਐ ਨਾਲੇ ਹੁਣ ਦੀ ਹੁਣ ਦੀ ਸੂਈ ਸਾਰੀਆਂ ਗਰਮੀਆਂ ਸਾਰਾ ਸਿਆਲ ਨਿਆਰੇ ਦੇਣੇ ਨੇ।
ਨਜ਼ਾਰੇ ਦੇਣੇ ਆ।
ਹਾਂਜੀ
ਲਓ ਵੀ ਇਹ ਦੋਸਤੋ ਬੈਠ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਸੈਕਿੰਡ ਨੰਬਰ ਤੇ ਸੀ। ਪੰਜ ਛੇ ਦਿਨ ਸਾਂਭਣ ਦੀ ਲੋੜ ਪਊਗੀ, ਆਪਦੀ ਨਿਗਰਾਨੀ ਦੇ ਵਿੱਚ ਸਵਾ ਲਓਗੇ, ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਸਾਫ ਸੁਥਰੀ ਆ। ਬਾਕੀ ਮੇਰਾ ਭਰਾ ਕਰ ਲਿਓ ਕੰਟੈਕਟ, ਚਿੱਪਣ ਇੱਕ ਨੰਬਰ ਆ, ਆਨਲਾਈਨ ਵੀ ਸੌਦਾ ਕਰਦੇ ਹੋ ਤੇ ਤੁਹਾਡੇ ਘਰ ਤੱਕ ਪਹੁੰਚ ਵੀ ਹੋ ਜਾਊਗੀ। ਇੱਧਰ ਇੱਕ ਬੈੜ ਤੁਹਾਨੂੰ ਦਿਖਾ ਦਿੰਨੇ ਆਪਾਂ, ਇਹ ਸੂਈ ਸਵਾਈ ਆ ਸਰਮੁਖ, ਕਿੰਨੇ ਕੁ ਦਿਨਾਂ ਦੀ?
ਸੰਧੂ ਸਾਹਿਬ ਇਹ ਵੀਹਾਂ ਕੁ ਦਿਨਾਂ ਦੀ ਸੂਈ ਆ, ਐਰ ਸ਼ਹਿਰ ਮਗਰ ਵੱਛੀ ਇਹਦੇ।
ਠੀਕ ਆ ਬਾਈ। ਲਓ ਵੀ ਯਾਰ ਸ਼ਹਿਰ ਦੀ ਮਗਰ ਵੱਛੀ ਆ ਗਈ ਆ, ਪੰਦਰਾਂ ਵੀਹਾਂ ਕੁ ਦਿਨਾਂ ਦੀ ਆ ਹਨਾ।
ਹਾਂਜੀ ਹਾਂਜੀ ਵੀਹਾਂ ਦਿਨਾਂ ਦੀ ਸੂਈ। ਹਾਂਜੀ
ਲਓ ਜੀ ਵੀਹਾਂ ਕੁ ਦਿਨਾਂ ਦਾ ਆਈਡੀਆ ਲਾ ਲਿਓ ਤੁਸੀਂ। ਤੇ ਇਹਦੇ ਥੱਲੇ ਦੁੱਧ ਕਿੰਨਾ
ਸੰਧੂ ਸਾਹਿਬ ਦੁੱਧ ਆਪਾਂ ਚੋਗ ਲਿਆਂਦਾ ਘਰੋਂ, ਉਹਨਾਂ ਘਰ ਵਾਲਿਆਂ ਨੇ ਨੌ ਲੀਟਰ ਚੋਗ ਲਿਆਂਦਾ ਜੀ ਆਪਾਂ।
ਆ?
ਅੱਠ ਦੀ ਆਪਣੀ ਗਰੰਟੀ ਆਈ, ਅੱਠ ਦੀ ਪੂਰੀ ਗਰੰਟੀ ਆਈ।
ਅੱਠ ਦੀ।
ਅੱਠ ਭੈਣ ਭਰਾ ਜਿਹਨੇ ਆਪਾਂ ਅੱਠ ਦੀ ਮੰਨ ਕੇ ਤਸੱਲੀ ਕਰਕੇ ਆਪਦਾ ਸੌਦਾ ਕਰਕੇ ਲੈ ਕੇ ਜਾਵੇ ਵੀਰ ਮੇਰਾ, ਅੱਠ ਲੀਟਰ ਚੋ ਕੇ।
ਠੀਕ ਆ ਬਾਈ, ਠੀਕ ਆ ਬਾਈ।
ਬਾਕੀ ਇਹ ਵੀ ਠੰਡੀ ਸੀ ਲਿਆ, ਥੋੜੀ ਆਈ ਹੋ ਜੇ ਕਰੋ ਡਰਦੀ ਡੁਰਦੀ ਆ, ਬਾਕੀ ਕੋਈ ਗੱਲਬਾਤ ਨਹੀਂ ਨਾ।
ਹਾਂ ਠੀਕ ਆ। ਬਾਕੀ ਕੋਈ ਜੂੜ ਜੜ ਪਾਉਣ ਦੀ ਲੋੜ ਨਹੀਂ ਹਨਾ।
ਨਾ ਨਾ ਕੋਈ ਮੰਗਾ ਨਹੀਂ ਪਾਉਣਾ ਸੰਧੂ ਸਾਹਿਬ, ਐਦਾਂ ਹੀ ਵੱਛੀ ਛੱਡ ਕੇ ਬਹਿ ਜਾਣਾ।
ਠੀਕ ਆ। ਸੂਆ ਦੂਜਾ ਤੀਜਾ, ਦੂਜਾ ਤੀਜਾ ਹੋਊਗਾ, ਦੂਜਾ ਸੂਆ, ਠੀਕ ਆ ਜੀ।
ਦੂਜਾ ਸੰਧੂ ਸਾਹਿਬ ਦੂਜਾ ਸੂਆ ਏ। ਹਾਂਜੀ ਹਾਂਜੀ
ਸੋ ਪੰਦਰਾਂ ਵੀਹਾਂ ਕੁ ਦਿਨਾਂ ਦਾ ਆਈਡੀਆ ਲਾ ਲਿਓ। ਵੱਛੀ ਮਗਰ ਆ।
ਹਾਂਜੀ ਹਾਂਜੀ ਵੱਛੀ ਐ ਸ਼ਹਿਰ ਮਗਰ ਜੇ।
ਆਪਾਂ ਯਾਰ ਸ਼ਹਿਰ ਦੀ ਤੁਹਾਨੂੰ ਆ ਵੱਛੀ ਦਿਖਾਤੀ ਆ, ਇਹ ਬੱਚਾ, ਠੀਕ ਆ ਜੀ। ਤੇ ਨੌ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਅੱਠ ਕਿਲੋ ਦੀ ਆਨਲਾਈਨ ਕੋਈ ਭਰਾ ਸੌਦੇ ਦੀ ਗੱਲਬਾਤ ਕਰੂਗਾ ਤੇ ਅੱਠ ਕਿਲੋ ਦੀ ਤਸੱਲੀ ਤੇ ਚਲੀ ਜਾਊਗੀ। ਇੱਥੇ ਚੋਲੋਗੇ ਆਣ ਕੇ ਬੇਸ਼ੱਕ ਕੋਈ ਨੌ ਕਿਲੋ, ਠੀਕ ਆ ਜੀ। ਅੱਜ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ?
ਸੰਧੂ ਸਾਹਿਬ ਆਪਣੀ ਚਵਾਈ ਪੱਕੀ ਛੇ ਤੋਂ ਛੇ ਹੀ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਮਾਰਨਿੰਗ ਦੋਸਤੋ ਛੇ ਕੁ ਵਜੇ ਚੋਈ ਹੈ ਤੇ ਹੁਣ ਨੌ ਕੁ ਵਜੇ ਦਾ ਅਪਰੋਕਸੀਮੇਟਲੀ ਕੋਈ ਸਮਾਂ ਹੈ ਮਾਰਨਿੰਗ ਦਾ।
ਹਾਂਜੀ ਹਾਂਜੀ ਸਵੇਰੇ ਵੀ ਆਪਾਂ ਛੇ ਵਜੇ ਚਾਹੁੰਦੇ ਆ, ਸ਼ਾਮ ਨੂੰ ਛੇ ਵਜੇ ਆਪਣਾ ਪੱਕਾ ਟਾਈਮ ਹੈ ਜੀ।
ਹਾਂ ਠੀਕ ਆ ਵੀਰ।
ਹਾਂਜੀ ਬਾਕੀ ਇਹ ਵੀ ਠੰਡੀ ਸੀਲ ਆ,
ਹਾਂ
ਵੰਗਾ ਵੰਗਾ ਕੁਛ ਨਹੀਂ ਪਾਉਣਾ ਇਹਨੂੰ, ਐਦਾਂ ਹੀ।
ਹਾਂ ਲਓ ਵੀ ਉਦਾਂ ਠੰਡੀ ਧੀਰੀ ਆ ਕਰਮਾਂ ਵਾਲੀ।
ਹਾਂਜੀ
ਬਾਕੀ ਵੇਲ ਬੂਲ ਤੁਹਾਡੇ ਸਾਹਮਣੇ ਆ, ਲੰਬਾਈ ਚੰਗੀ ਆ ਤੇ ਹਾਈਟ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਵੀ ਵਿਚਲਾ ਹੀ ਮੇਲ ਆ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਨਿੱਕੀ ਆ, ਠੀਕ ਆ ਜੀ। ਵਿਚਲਾ ਮੇਲ ਆ ਤੇ ਅੱਠ ਨੌ ਅੱਠ ਨੌ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਤੇ ਬਾਕੀ ਆ ਜਿਹੜਾ ਤੁਸੀਂ ਵੇਖ ਸਕਦੇ ਥਣ ਥੁਣ ਲੱਗਾ ਵੱਛੀ ਨੂੰ, ਠੀਕ ਆ ਜੀ। ਤੇ ਪਸਮ ਪੁਸਮ ਕੇ ਜਿਹੜਾ ਥਣ ਆ ਜਾਂਦਾ।
ਐ ਸੰਧੂ ਸਾਹਿਬ ਪੂਰਾ ਮੁੱਠੀ ਮੁੱਠੀ ਥਣ ਹੋ ਜਾਂਦਾ ਵਧੀਆ, ਐ ਵਧੀਆ ਚਵਾਈ ਹੁੰਦੀ ਆ।
ਠੀਕ ਆ।
ਹਾਂਜੀ ਬਾਕੀ ਉੱਪਰ ਆ ਕੇ ਡੰਗਰ ਬਦੋ ਬਦੀ ਕਰ ਹੀ ਜਾਂਦਾ ਇੰਨਾ ਕੁ ਹੇਠਾਂ ਉੱਤਾਂ ਜੀ।
ਹੂੰ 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 ਬਿਲਕੁਲ ਜੀ।
ਲਓ ਜੀ, ਇਹ ਵੱਛੀ ਦੋਸਤੋ ਤੁਹਾਨੂੰ ਦਿਖਾਤੀ, ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਤੇ ਮਾਰਨਿੰਗ ਜਿਹੜੀ ਛੇ ਕੁ ਵਜੇ ਜਿਹੜੀ ਚੋਈ ਚਵਾਈ ਆ, ਠੀਕ ਆ ਜੀ, ਕੋਈ ਤਿੰਨ ਕੁ ਘੰਟੇ ਦਾ ਸਮਾਂ ਹੋ ਗਿਆ ਜੇ ਚੋਈ ਚਵਾਈ ਨੂੰ। ਤੇ ਕਰਮਾਂ ਵਾਲੀ ਸ਼ਾਮ ਦੇ ਟਾਈਮ ਟਾਈਮ ਤੋਂ ਟਾਈਮ ਬਣ ਜਾਊਗੀ। ਧਾਰਾਂ ਧੂਰਾਂ ਆਪਾਂ ਬਿਲਕੁਲ ਜਦੋਂ ਲੇਵੇ 'ਚ ਪਾਈ ਤੇ ਭਰ ਜੂਗੀ ਲੇਵਾ। ਇਹ ਸਰਮੁੱਖ ਕੀ ਮੁੱਲ ਕਿੰਨੇ ਦੇ ਦੇ ਰਿਹਾ?
ਬੋਲੋ ਸੰਧੂ ਸਾਹਿਬ, ਇਹਦਾ ਭਾਵੇਂ ਕਰ ਲਈਏ ਛੱਤੀ ਚਾਲੀ ਪੈਂਤੀ ਜਿੰਨਾ ਮਰਜ਼ੀ ਕਰ ਲਈਏ, ਦੇ ਦੇ ਚੌਂਤੀ ਹਜ਼ਾਰ ਦੀ ਵੈੜ ਆਪਾਂ।
ਹੂੰ ਚੌਂਤੀ ਦੀ।
ਹਾਂਜੀ,
ਕੋਈ ਜਾਇਜ਼ ਜਾਇਜ਼ ਗੱਲ ਕਰਦੀ ਆ ਹੋਰ।
ਦੋ ਹੋਰ ਛੱਡ ਦਈਏ, ਬੱਤੀ ਹਜ਼ਾਰ ਦੇ ਦਈਏ ਵੈੜ।
ਬੱਤੀ ਹਜ਼ਾਰ ਦੀ, ਬੱਤੀ ਕਰ ਦੋ।
ਹਾਂਜੀ ਹਾਂਜੀ, ਬੱਤੀ ਦੇ ਦਈਏ ਫਿਰ ਵੈੜ ਆਪਾਂ ਤੇ ਸੌ ਰੁਪਏ ਛੋਟ ਕਰ ਦਾਂਗੇ।
ਵੇਖ ਲਓ ਤੁਹਾਡੀ ਇੱਛਾ ਆ, ਕੋਈ ਗੱਲ ਨਹੀਂ, ਮੌਕੇ ਤੇ ਵੇਖ ਲਿਆ ਜੇ ਕੋਈ ਸੱਜਣ ਕਰਾਉਣਾ ਚਾਹੁੰਦਾ ਕਰਦੇ ਆ ਜੇ ਮੌਕੇ ਤੇ ਮਾਨਤਾ।
ਚਲੋ ਮੌਕੇ ਤੇ ਫਿਰ ਕੀ ਕਰਨਾ ਵਾ, ਭੈਣ ਭਰਾਵਾਂ ਜਾਣ ਕੇ ਪੂਰੇ ਇਕੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਸੌ ਰੁਪਏ ਛੋਟ ਕਰ ਦਾਂਗੇ।
ਹਾਂ ਹਾਂ,
ਸਗਨ ਸਕੀਮ ਹੀ ਹਿਸਾਬ ਨਾਲ ਇਹ।
ਇਕੱਤੀ ਹਜ਼ਾਰ ਚੋਂ ਕੋਈ ਸੌ ਰੁਪਈਆ ਛੋਟ ਆ ਇਕੱਤੀ ਹਜ਼ਾਰ ਦੇ ਵਿੱਚੋਂ।
ਹਾਂਜੀ,
ਇਹ ਵੈੜ ਦੀ ਡਿਟੇਲ ਆ, ਵੱਛੀ ਮਗਰ ਆ, ਠੀਕ ਆ ਜੀ। ਤੇ ਇੱਕੋ ਇੱਕ ਨਗ ਜਿਹੜਾ ਇਹ ਸੋਇਆ ਸਵਾਇਆ ਸੀ, ਬਾਕੀ ਦੋਵੇਂ ਵੈੜਾਂ ਗੱਭਣ ਨੇ ਅੱਜ।
ਨੰਬਰ ਸੰਧੂ ਸਾਹਿਬ ਆਪਣਾ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਆਪਣਾ ਸ਼ਕਰੀ ਹੈ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਹੈ। ਜਿਹੜੇ ਵੀਰ ਨੇ ਮਾਲਵੇ ਸਾਈਡ ਤੋਂ ਆਉਣਾ, ਹਰੀਕੇ ਪੱਤਨ ਆਪਣਾ ਪੰਦਰਾਂ ਕਿਲੋਮੀਟਰ ਆ, ਮਾਝੇ ਸਾਈਡ ਤੋਂ ਤਰਨਤਾਰਨ ਵੀ ਆਪਣਾ ਪੰਦਰਾਂ ਕਿਲੋਮੀਟਰ ਹੀ ਆ, ਆਪਾਂ ਸੈਂਟਰ ਦੇ ਵਿੱਚ ਆ।
ਆ ਆ ਠੀਕ ਆ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣਗੇ, ਬਾਕੀ ਮੇਰਾ ਭਰਾ ਕੰਟੈਕਟ ਕਰੋ, ਠੀਕ ਆ ਜੀ। ਮਾਲ ਕਿਸੇ ਭਰਾ ਨੇ ਵੇਚਣਾ ਖਰੀਦਣਾ ਤੇ ਸੰਪਰਕ ਤੁਸੀਂ ਕਰ ਸਕਦੇ ਜੇ। ਮਾਲ ਵੀਰੋ ਨੇ ਖਰੀਦਦਾਰੀ ਵੀ ਕਰਦੇ ਆ, ਜਾਇਜ਼ ਰੇਟਾਂ ਦੀਆਂ ਵਹਿੜਾਂ ਲੈਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਸਾਰੇ ਭਰਾਵਾਂ ਨੂੰ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।